ਆ ਤੂੰ ਹੀ ਭਰਾ ਯਾਰ ਆ ਰਿਹਾ ਫੜ ਦੇ ਹੋਰ ਕਹਦਾ ਹੈਗਾ ਰਹਿਣੋ ਮੇਰੇ ਕੋਲ ਸੁਣੋ ਸੁਖਦਰੀ ਜੀ ਬੋਲ ਜੀ ਜੀ ਹਾਂ ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ ਕਾਂਗਰਸ ਤੇ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਕੇਂਦਰ ਨੂੰ ਘੇਰਦੀਆਂ ਨਜ਼ਰ ਆ ਰਹੀਆਂ ਨੇ ਅੱਜ ਵੀ ਘੇਰਦੀਆਂ ਨਜ਼ਰ ਨਹੀਂ ਆ ਰਹੀਆਂ ਛਣ ਮਜਬੂਰ ਕੀਤਾ ਜਾ ਰਿਹਾ ਏ ਧਰਨੇ ਦੇਣ ਲਈ ਇਹ ਕੰਮ ਕਰਨ ਲਈ ਜਿਸ ਹਿਸਾਬ ਨਾਲ ਹੋ ਮਿਨਿਸਟਰ ਆਫ ਇੰਡੀਆ ਪਾਰਲੀਮੈਂਟ 'ਚ ਪਾਪਾ ਬੈਠ ਕੇ ਤੇ ਖਰਾਬ ਬੋਲਦਾ ਉਹ ਇੱਕ ਸ਼ਰਮਨਾਕ ਚੀਜ਼ ਹੈ ਬਦਕਿਸਮ ਜਿਹੜੀ ਗੱਲ ਆ ਪਾਪਾ ਬੈਠ ਕੇ ਐਸੀ ਵੀਰਾਂ ਦੀ ਪਛਾਣ ਹੈ ਜਿਹਨੂੰ ਸਾਰੇ ਐਸੀ ਵੀਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੂੰ ਮਜ਼ਾਕ ਕਰਨ ਵਾਸਤੇ ਉਹਨਾਂ ਨੇ ਗੱਲ ਕੀਤੀ ਜਿਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਬਾਕੀ ਉਹਦੀ ਸਰਕਾਰ ਦੀ ਪਾਲਿਸੀ ਸਮਝ ਨਹੀਂ ਲੱਗਦੀ ਸਹਾਨਾਂ ਨੂੰ ਵੀ ਮਾਰਿਆ ਜਾ ਰਿਹਾ ਇਹ ਫ੍ਰੀ ਟ੍ਰੇਡ ਵਾਲੇ ਪਾਸੇ ਅਡਾਨੀ ਐ ਮਾਨੀਆ ਨੂੰ ਉਹਨਾਂ ਦੇਣਾ ਚਾਹੁੰਦੇ ਨੇ ਜਿਵੇਂ ਹਰਿਆਣਾ ਹਿਮਾਚਲ ਜੋ ਸੇਮ ਖਰੀਦ ਕੇ ਜਦੋਂ ਮਰਜ਼ੀ ਸਸਤਾ ਮਿਲਿਆ ਕਰਦੇ ਨੇ ਇਸ ਤਰੀਕ ਪੰਜਾਬ ਚੋ ਸਾਰਾ ਨਾਜ ਦਾ ਕੰਮ ਉਹਨਾਂ ਦੇ ਦੇਣਾ ਚਾਹੁੰਦੇ ਨੇ ਕਿ ਕਣਕ ਵੀਦਨ ਝੋਨਾ ਖਰੀਦ ਜਦੋਂ ਮਰਜ਼ੀ ਘਟਾ ਭਾਰ ਘਟਾ ਦੇ ਜਦੋਂ ਮਰਜ਼ੀ ਦਾ ਕਿ ਸਮਝਦੇ ਕਿਉਂ ਇੰਨੇ ਸਿਆਣੇ ਲੀਡਰ ਬੁਧਿਆ ਹੋਇਆ ਅਮੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ ਕਿਉਂ ਇਸ ਤਰੀਕੇ ਦੇ ਬਿਆਨ ਛੱਡੇ ਜਾਂਦੇ ਨੇ ਲੀਡਰਾਂ ਉਹ ਅਸਲੇ ਦਿਮਾਗ ਚ ਆ ਗਿਆ ਵੀ ਸਾਨੂੰ ਕੋਈ ਹਰਾ ਨਹੀਂ ਸਕਦਾ ਕਿਸਾਨ ਉਹਨਾ ਕਿਸੇ ਕਿਸਾਨ ਦੀ ਲੋੜ ਹੈ ਨਾ ਕਿਸੇ ਗੈਸ ਦੀ ਪ੍ਰੀਵੀਅਰ ਦੀ ਲੋੜ ਆ ਕੋ ਇੱਕ ਹੋਰ ਪਾਸੇ ਉਹਨੇ ਸੋਚ ਚੱਲ ਗਈ ਆ ਜਿਹੜੀ ਬਾਦ ਕਿਸਮਤੀ ਆ ਜਿਹੜਾ ਕਹੇ ਦਿਨ ਨੂੰ ਸ਼ਾਇਦ ਰਿਜ਼ਲਟ ਮਾੜਾ ਆਏਗਾ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਚੀਜ਼ ਨਹੀਂ ਜਿਹੜੀ ਪੁਲਸਾ ਸਿਰਫ ਕਾਂਗਰਸੀਆਂ ਵਾਸਤੇ ਕਾਂਗਰਸੀਆਂ ਨੂੰ ਕਿਵੇਂ ਭਜਾਉਣਾ ਹੈ ਕਾਂਗਰਸੀ ਜਿਵੇਂ ਪਰਚੇ ਕਰਦੇ ਨੇ ਝੂਠੇ ਪਰਚੇ ਕਰਦੇ ਨੇ ਬਿਜ਼ਨਸ ਦੇ ਇਸੇ ਕੰਮ ਵਾਸਤੇ ਜਿੰਨੀ ਬੇਈਮਾਨੀ ਹੋਣ ਵਧੀ ਹੋਈ ਕਦੇ ਜ਼ਿੰਦਗੀ 'ਚ ਆਸਾਨੀ ਦੇਖੀ ਜਿਹੜਾ ਇਲੈਕਸ਼ਨ ਲੜਨ ਲੱਗਦਾ ਉਹਦੇ ਘਰ ਪੁੱਛ ਜਾ ਕੇ ਬਹਿ ਜਾਂਦੀ ਏ ਝੂਠੇ ਮਕਦਮੇ ਭਰਉਣ ਲੱਗ ਪੈਂਦੀ ਏ ਪਟਿਆਲੇ 'ਚ ਕਿਸੇ ਨੂੰ ਘਰੋਂ ਨਿਕਲ ਦਿੱਤਾ ਜਾਂਦਾ ਜਿਹੜੇ ਕੈਂਡੀਡੇਟ ਨੇ ਹਟਾਲੇ 'ਚ ਕੈਂਡੀਡੇਟ ਦੇ ਘਰ ਜਾ ਕੇ ਪੁਲਿਸ ਕਹਿੰਦੀ ਝੂਠੇ ਪਕਾਉਣ ਨੂੰ ਬਣਾਉਣ ਲਈ ਦਬਾ ਮਾਰਿਆ ਗਰੀਬਾ ਦੀ ਡਰਦਾ ਬਹਿ ਗਿਆ ਪੁਲਿਸ ਇਹ ਸਿਰਫ ਪੁਲਿਸ ਦੇ ਸਿਰ ਤੇ ਰਾਜ ਕਰ ਰਹੇ ਜਿਹੜਾ ਪੁਲਿਸ ਦਾ ਕੰਮ ਹੈ ਲਾਡ ਆਰਡਰ ਉਹ ਖਤਮ ਹੈ ਸਿਰਫ ਕਾਂਗਰਸੀਆ ਦੇ ਆਪੋਜੀਸ਼ਨ ਦੇ ਖਿਲਾਫ ਚੱਲ ਕੇ ਪੁੜ ਚੜੀ ਹੋਈ ਆ ਰੋਜ਼ ਗ੍ਰਨੇਡ ਸੁੱਟੇ ਜਾ ਰਹੇ ਨੇ ਆਣੇ ਆਣੇ ਕੋਈ ਅਸਰ ਨਹੀਂ ਜ਼ਿੰਮੇਵਾਰੀਆਂ ਵੀ ਲਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ ਜ਼ਿੰਮੇਵਾਰੀਆਂ ਲਈ ਜਾਂਦੀਆਂ ਨੇ ਕੋਈ ਲੋਕ ਸੁਣਾ ਗੱਲ ਕਰਨ ਦੇ ਆ ਜੋ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਤੇ ਦਿਲਵਲੀ ਹੈ ਮਾੜੇ ਨਜ਼ਰ ਆ ਰਹੇ ਨੇ ਮਾੜੇ ਨਜ਼ਰ ਆ ਰਹੇ ਨੇ ਈਸ਼ਵਰ ਕਿਰਪਾ ਕਰੇ ਪੰਜਾਬ ਨੂੰ ਨਜ਼ਰ ਨਾ ਲਗੇ ਅੱਜ ਅਗਸਟ ਸਾਰਾ ਦੇਸ਼ ਜਿਹੜਾ ਆ ਉਹ ਫੜ ਕੁੱਟਿਆ ਅਮਨ ਸ਼ਾਹ ਜੀ ਨੇ ਬਹੁਤ ਹੀ ਮਾੜੇ ਲਫ਼ਜ਼ ਬੋਲੇ ਆ ਉਹਨਾਂ ਨੂੰ ਉਸ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਜਗਾ ਜਗਾ ਤੇ ਰੈਲਾਏ ਜਾ ਰਿਹਾ ਉੱਥੇ ਹੀ ਕੱਲ ਦੇ ਵਿੱਚ ਆ ਕੇ ਪਟਾਲੇ ਕਾਂਗਰਸ ਨੇ ਵੀ ਅੱਜ ਕਾਦੀ ਚੌਂਕ ਦੇ ਵਿੱਚ ਧਰਨਾ ਦਿੱਤਾ ਤੇ ਇਹ ਬਹੁਤ ਹੀ ਨਿੰਦਨਯੋਗ ਗੱਲ ਆ ਜਿਹੜੀ ਇਹਨਾਂ ਨੇ ਅਮਰਸ਼ਾਹ ਜੀ ਨੇ ਬਿਆਨ ਦਿੱਤਾ ਉਹਦੀ ਜਿੰਨੀ ਵੀ ਨਿੰਦਾ ਕਰ ਲੋ ਉਨੀ ਥੋੜੀ ਆ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਬਹੁਤੀ ਸਰਕਾਰ ਦਾ ਜਿੰਨਾ ਵੀ ਇਹਨਾਂ ਨੂੰ ਫਸਾਦਾ ਕਹਿ ਲੀਏ ਉਨਾ ਹੀ ਥੋੜਾ ਅੱਜ ਕਿਸਾਨ ਵੀ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਨੇ ਦੇ ਡਾਕਟਰ ਜੀਰਾਏ ਉਮੇਦਕਰ ਜੀ ਦੁਨੀਆ ਮਾੜਾ ਬੋਲਦੇ ਨੇ ਕਿ ਇੱਕ ਡਿਕਟੇਟਰ ਸਕਾਰਿਆ ਇਹ ਇਦਾਂ ਦੀ ਜਿੱਦੀ ਵੀ ਨਫਲੀ ਕਰ ਰੋ ਇਹ ਤਸਵੀਰਾਂ ਬਟਾਰੇ ਦੀਆਂ ਨੇ ਜਿੱਥੇ ਕਾਂਗਰਸ ਪਾਰਟੀ ਵੱਲੋਂ ਹਾਈ ਕਮਾਂਡ ਯਾਰ ਇੱਕ ਮਿੰਟ ਅੱਜ ਕਾਂਗਰਸ ਪਾਰਟੀ ਵੱਲੋਂ ਪਟਾਲੇ ਦੇ ਵਿੱਚ ਤ੍ਰਿ ਤ੍ਰਿਜਿੰਦਰ ਸਿੰਘ ਪਾਜਵਾ ਦੀ ਅਗਵਾਈ ਵਿੱਚ ਜਿਹੜਾ ਇੱਕ ਰੋਸ ਮਤਾਰਾ ਕੀਤਾ ਗਿਆ ਜਿੱਤੇ ਕਿ ਅਮਿਤ ਸ਼ਾਹ ਨੂੰ ਅਸਤੀਫਾ ਦੀ ਜਿਹੜੀ ਉਹ ਮੰਗ ਕੀਤੀ ਗਈ ਆ ਕਿਉਂਕਿ ਅਮਿਤ ਸ਼ਾਹ ਨੇ ਡਾਕਟਰ ਭੀਮਾ ਅੰਬੇਡਕਰ ਦੇ ਖਿਲਾਫ ਜਿਹੜੇ ਕੁਝ ਸ਼ਬਦ ਬੋਲੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਜਿਹੜੀ ਉਹ ਭਟਕਦੀ ਨਜ਼ਰ ਆਈ ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਬਾਦਲ ਪਟਾਲਾ ਗੁਰਦਾਸਪੁਰ